ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਮੋਨਿਕਾ ਹੈ, ਮੈਂ ਕੁਈਨ ਕਲੱਬ ਦੀ ਮੈਂਬਰ ਹਾਂ। ਅੱਜ ਅਸੀਂ ਇੱਥੇ ਰਿਸੋਰਟ 'ਚ ਆਏ ਹੋਏ ਹਾਂ ਲੋਹੜੀ ਦੀ ਸੈਲੀਬ੍ਰੇਸ਼ਨ ਦੇ ਲਈ। ਬਹੁਤ ਇੰਜੋਏ ਕਰ ਰਹੇ ਹਾਂ, ਜਿਵੇਂ ਕਿ ਤੁਸੀਂ ਮਿਊਜ਼ਿਕ ਵੀ ਸੁਣ ਰਹੇ ਹੋ ਔਰ ਡਾਂਸ ਪਰਫੋਰਮੈਂਸ ਕੀਤੀ ਆ। ਮੈਂ ਵੀ ਇੱਕ ਡਾਂਸ ਪਰਫੋਰਮ ਕੀਤਾ ਔਰ ਬਹੁਤ ਇੰਜੋਏ ਕੀਤਾ। ਤੰਬੋਲਾ ਖੇਲੀ ਅਸੀਂ, ਲੋਹੜੀ ਦੀ ਸੈਲੀਬ੍ਰੇਸ਼ਨ ਕੀਤੀ। ਕਈ ਮੈਂਬਰਸ ਦੇ ਫੈਮਿਲੀ ਦੇ ਵਿੱਚ ਲੋਹੜੀ ਦਾ ਸੀਗਾ, ਉਹਨਾਂ ਨੇ ਵੀ ਕਾਫੀ ਇੰਜੋਏ ਕੀਤਾ। ਅਸੀਂ ਸਾਰੇ ਬਹੁਤ ਇੰਜੋਏ ਕਰਦੇ ਹਾਂ। ਮੈਂ ਬਾਕੀ ਜੋ ਦੇਖ ਰਹੇ ਆ ਵਿਊਅਰਸ, ਮੈਂ ਉਹਨਾਂ ਨੂੰ ਵੀ ਸੁਜੈਸਟ ਕਰਾਂਗੀ ਕਿ ਕੁਈਨ ਕਲੱਬ ਨਾਲ ਤੁਸੀਂ ਜੁਆਇਨ ਕਰੋ। ਬਹੁਤ ਅੱਛਾ ਕਲੱਬ ਹੈ। ਅਸੀਂ ਬਹੁਤ ਹਰ ਮੰਥ ਬਹੁਤ ਇੰਜੋਏ ਕਰਦੇ ਹਾਂ। Thank you so much.
ਇਹ ਢੋਲ ਬਾਜੇ ਤੇ ਕਿੱਦਾਂ ਲੱਗਾ, ਡਾਂਸ ਡੂੰਸ?
ਬਹੁਤ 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 ਜੀ, ਢੋਲ ਵਜਾਏ, ਭੰਗੜੇ ਪਾਏ, ਬਹੁਤ ਇੰਜੋਏ ਕੀਤਾ ਜੀ ਅਸੀਂ ਬਹੁਤ। ਮਤਲਬ ਲੋਹੜੀ ਦੀ ਇਹ ਪਹਿਲੀ ਸੈਲੀਬ੍ਰੇਸ਼ਨ ਹੈ, ਹੁਣ ਪੂਰਾ ਵੀਕ ਹੀ ਚੱਲਦੀ ਰਹਿਣੀ ਹੈ celebration. Thank you so much.
ਅੱਗੇ ਤੋਂ ਵੀ ਇੱਦਾਂ ਕਰਾਉਂਦਾ ਰਹਿੰਦਾ ਫੰਕਸ਼ਨ ਕਲੱਬ ਤੁਹਾਡਾ?
ਹਾਂਜੀ, ਕਲੱਬ ਸਾਡੇ ਕੁਈਨ ਕਲੱਬ ਜਿਹੜਾ ਹੈਗਾ ਬਹੁਤ ਮਤਲਬ ਅੱਛਾ ਕਲੱਬ ਹੈ। ਇਹਨਾਂ ਦੇ ਹਰ ਵਾਰੀ, ਹਰ ਮੰਥ ਜਿਹੜਾ ਹੈਗਾ ਇਵੈਂਟਸ ਚੇਂਜ ਹੁੰਦੇ ਨੇ। ਹਰ ਵਾਰੀ ਇੱਕ ਨਵੀਂ ਮਤਲਬ ਸੋਚ ਦੇ ਨਾਲ ਮੈਂਬਰਸ ਲੈ ਕੇ ਆਉਂਦੇ ਨੇ ਹਰ ਚੀਜ਼ ਨੂੰ, ਅਤੇ ਅਸੀਂ ਸਾਰੇ ਬਹੁਤ ਇੰਜੋਏ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸਮੀਨ ਗਿੱਲ, QUEENS ਕਲੱਬ ਦੀ ਪ੍ਰੈਜ਼ੀਡੈਂਟ। ਪਹਿਲਾਂ ਤਾਂ ਮੈਂ ਸਾਰਿਆਂ ਨੂੰ 2025 ਦੀ ਬਹੁਤ ਬਹੁਤ ਨਿਊ ਈਅਰ ਵਿਸ਼ ਕਰਨਾ ਚਾਹੂੰਗੀ। ਸਾਲ ਸਾਰਿਆਂ ਵਾਸਤੇ ਬਹੁਤ ਅੱਛਾ, ਸਕਸੈਸਫੁਲ ਔਰ ਜੋਏ ਲੈ ਕੇ ਆਏ। ਔਰ ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਸਾਲ ਦਾ ਪਹਿਲਾ ਤਿਉਹਾਰ ਹੈ ਲੋਹੜੀ, ਜਿਹੜਾ ਕਿ ਪੰਜਾਬ ਦਾ ਤਿਉਹਾਰ ਹੈ। ਅਸੀਂ ਹਰ ਸਾਲ ਲੋਹੜੀ ਉਵੇਂ ਹੀ ਧੂਮਧਾਮ ਨਾਲ ਮਚਾਉਂਦੇ ਹਾਂ। ਪੰਜਾਬੀ ਕਲਚਰ ਨੂੰ ਅਸੀਂ ਆਪਦੇ ਵਿੱਚ ਹਜੇ ਵੀ ਸ਼ਾਮਿਲ ਕਰਦੇ ਹਾਂ, ਕਿਉਂਕਿ ਪੰਜਾਬੀਅਤ ਜਿਹੜੀ ਹੈ, ਉਹ ਜਿਹੜਾ ਵਿਰਸਾ ਹੈ, ਉਹ ਅਸੀਂ ਖਤਮ ਨਹੀਂ ਹੋਣਾ ਦੇਣਾ ਚਾਹੁੰਦੇ। ਜਿਵੇਂ ਕਿ ਪਤਾ ਹੈ ਕਿ ਕਿਸਾਨ ਵੀ ਜਿਹੜੇ ਹੁਣ ਸਾਡੇ ਕਰਕੇ ਆਪਣੀ ਨਾ, ਜਿਵੇਂ ਕਹਿੰਦੇ ਆ, ਆਪਣੀ ਪੂਰੀ ਦਿਲੋਂ ਜਾਨ ਲਗਾ ਕੇ ਨਾ, ਇਹੋ ਜਿਹੇ ਮੌਸਮ 'ਚ, ਠੰਡ 'ਚ ਵੀ, ਗਰਮੀ 'ਚ ਵੀ ਸਾਡੇ ਵਾਸਤੇ ਬੈਠੇ ਨੇ। ਅਤੇ ਅਸੀਂ ਇਹੀ ਕਵਾਂਗੇ ਕਿ ਯੈਸ, ਪੰਜਾਬੀ ਨੇ ਤਾਂ ਹੀ ਉਹ ਉੱਥੇ ਬੈਠੇ ਨੇ। ਅਸੀਂ ਪੰਜਾਬੀ ਵਿਰਸੇ ਨੂੰ ਹਮੇਸ਼ਾ ਆਪਦੇ ਵਿੱਚ ਕਾਮਯਾਬ ਰੱਖਣਾ ਹੈ। ਬਾਕੀ ਹਾਂ, ਲੋਹੜੀ ਅੱਜ ਅਸੀਂ ਬਹੁਤ ਧੂਮਧਾਮ ਨਾਲ ਮਨਾਈ ਹੈ। ਸਾਡੇ ਮੈਂਬਰਸ ਨੇ ਵਿੱਚ ਜਿਨ੍ਹਾਂ ਨੇ ਬਹੁਤ ਅੱਛੀਆਂ ਪਰਫੋਰਮੈਂਸਿਸ ਵੀ ਦਿੱਤੀਆਂ ਨੇ, ਤੰਬੋਲਾ ਗੇਮਸ ਖੇਲੀਆਂ ਸੀ ਔਰ ਰੈਂਪ ਵਾਕ ਵੀ ਅਸੀਂ ਕੀਤੀ ਹੈ। ਨਾਲ ਲੋਹੜੀ ਬਾਲੀ ਹੈ ਅਤੇ ਢੋਲ ਤੋਂ ਬਿਨਾਂ ਤਾਂ ਲੋਹੜੀ ਹੋ ਹੀ ਨਹੀਂ ਸਕਦੀ ਅਤੇ ਢੋਲ ਨੇ ਸਾਨੂੰ ਚਾਰ ਚੰਦ ਲਗਾ ਦਿੱਤੇ ਨੇ।
ਲੋਕਾਂ ਨੂੰ ਕੀ ਮੈਸੇਜ ਹੋਵੇ?
ਲੋਕਾਂ ਨੂੰ ਮੈਂ ਮੈਸੇਜ ਇਹੀ ਦਊਂਗੀ ਕਿ ਜਿਵੇਂ ਅਸੀਂ ਕਹਿੰਦੇ ਹਾਂ ਕਿ ਲੋਹੜੀ ਬਾਲਦੇ ਹਾਂ, ਅਸੀਂ ਕਹਿੰਦੇ ਹਾਂ, ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾ। ਇਹੀ ਮੈਸੇਜ ਦੇਵਾਂਗੇ ਕਿ ਜਿੱਦਣ ਤੁਸੀਂ ਲੋਹੜੀ ਮਨਾ ਰਹੇ ਹੋ, ਆਪਦੇ ਸਾਰੀਆਂ ਨੈਗੇਟਿਵਿਟੀਜ਼, ਦਲਿੱਦਰ ਉਹੀ ਹੁੰਦੀ ਹੈ, ਸਾਰੀਆਂ ਨੈਗੇਟਿਵਿਟੀਜ਼ ਆਪਦੀਆਂ ਉਹਦੇ 'ਚ ਬਾਲੋ, ਸਾਰਿਆਂ ਦੇ ਆਸੇ ਪਾਸੇ ਖੁਸ਼ੀਆਂ ਫੈਲਾਓ, ਖੁਸ਼ ਰਹੋ। ਔਰ ਹਾਂ, ਜ਼ਰੂਰ ਇਹ ਮੈਂ ਜ਼ਰੂਰ ਕਹਿਣਾ ਚਾਹੂੰਗੀ ਕਿ ਜਿਹੜੇ ਕਿਸਾਨ ਉੱਥੇ ਬੈਠੇ ਨੇ, ਉਹਨਾਂ ਵਾਸਤੇ ਸਵੇਰੇ ਸ਼ਾਮ ਤੁਸੀਂ ਪਲੀਜ਼ ਅਰਦਾਸ ਜ਼ਰੂਰ ਕਰੋ।
मेरा नाम सोनल सिंह है एंड आज हम आए हैं QUEENS ਕਲੱਬ के साथ लोहड़ी मनाने। तो हम यूजुअली सारे फेस्टिवल्स QUEENS ਕਲੱਬ के साथ मनाते हैं और हमारे फेस्टिवल्स कंप्लीट नहीं होते हैं विदाउट क्लब। क्लब में मतलब कि आके आपको रियल फीलिंग आती है फेस्टिवल्स की और बहुत अच्छा लगता है। सारे लेडीज रेडी होके आते हैं और मीन्स ग्रुप डांस और अपने ट्रेडिशन के साथ जुड़े रहने के लिए बहुत इंपॉर्टेंट है ऐसे इवेंट्स और फंक्शंस अटेंड करना। और लोहड़ी तो बिल्कुल स्टार्ट ऑफ the year है, तो एक स्टार्ट ऑफ the year ही अच्छा हो तो सारा साल आपका अच्छा जाएगा। कहते हैं ऐसे सारे कि जैसा स्टार्टिंग हो वैसे ही एंड होता है, तो इसलिए हम अपने साल को एक बहुत धूम धमाके से स्टार्ट कर रहे हैं। And happy Lohri to everyone and also a happy new year.
Thank you, ma'am.
मैं इस क्वीन क्लब के साथ मतलब दो तीन फंक्शंस अटेंड करे हैं and her function was too good, best. In short, Queen Club rock.
ਅੱਛਾ, ਕਿੱਦਾਂ ਦਾ ਰਿਹਾ ਅੱਜ ਦਾ ਫੰਕਸ਼ਨ? ਦੇਖੋ ਅੱਜ
आज का फंक्शन बहुत बढ़िया, सब डिफरेंट डिफरेंट और इतने अच्छे आउटफिट में आए हैं और सब बहुत प्यारे लग रहे हैं और बहुत, मतलब बहुत मज़ा आ रहा है। We are enjoying.
Lohri ਕਿਉਂ ਮਨਾਈ ਜਾਂਦੀ ਆ?
ਲੋਹੜੀ पंजाब का कल्चर है मेन, पंजाब का कल्चर है अपना।
ਧੀਆਂ ਵਾਸਤੇ। ਇੱਕ ਧੀ ਹੋ, ਤੁਹਾਨੂੰ ਪਤਾ ਧੀਆਂ ਦੀ ਲੋਹੜੀ ਵਾਲੀ ਹੈ।
ਐਕਚੁਅਲੀ ਧੀਆਂ ਦਾ ਜਦੋਂ ਕਹਿੰਦੇ ਸੀ।
ਕਿੱਦਾਂ ਦਾ ਲੱਗ ਰਿਹਾ ਲੋਕਾਂ ਨੂੰ, ਕੀ ਮੈਸੇਜ ਦੋਗੇ ਆਪਣੇ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
मनाना चाहिए सबको ये त्योहार, पंजाबियों का त्योहार है और सेलिब्रेट करना चाहिए ਕੁੜੀਆਂ ਲਈ।
ਅੱਜ QUEENS ਕਲੱਬ ਦੇ ਵਿੱਚ ਲੋਹੜੀ ਸੈਲੀਬ੍ਰੇਸ਼ਨ ਹੋਈ ਹੈ ਔਰ ਸਭ ਮੈਂਬਰਸ ਨੇ ਮਿਲ ਕੇ ਬਹੁਤ ਇੰਜੋਏ ਕੀਤਾ ਹੈ। ਮੇਨ ਸਾਡੇ ਨਾਲ ਨਵੇਂ ਮੈਂਬਰਸ ਜੁੜੇ ਨੇ, ਉਹਨਾਂ ਨੇ ਪਰਫਾਰਮੈਂਸ ਕੀਤੀ। ਫਸਟ ਟਾਈਮ ਆ ਕੇ ਉਹਨੇ ਪਰਫਾਰਮੈਂਸ ਕੀਤੀ ਔਰ ਪਰਫਾਰਮੈਂਸ ਧਮਾਕੇਦਾਰ ਪਰਫਾਰਮੈਂਸ ਸੀ। ਵੰਦਨਾ, ਐਸ਼, ਸੋਨਲ ਔਰ ਬਹੁਤ ਅੱਛੀ ਪਰਫਾਰਮੈਂਸ ਕੀਤੀ ਹੈ। ਮਿੰਨੀ, ਸੁਰਜੀਤ, ਮਤਲਬ ਕਿ ਇਹ ਸਾਡੇ ਸਟਾਰ ਨੇ ਕਲੱਬਸ ਦੇ ਔਰ ਪੂਰੀ ਤਰ੍ਹਾਂ ਨਾਲ ਅੱਜ ਰੰਗੇ ਹੋਏ ਨੇ ਲੋਹੜੀ ਦੇ ਰੰਗ ਦੇ ਵਿੱਚ। ਔਰ ਅੱਜ ਸਾਨੂੰ ਜਿਨ੍ਹਾਂ ਦੇ ਪਹਿਲੀ ਲੋਹੜੀ ਹੈ, ਪਹਿਲੇ ਸਾਲ ਦੀ ਲੋਹੜੀ, ਕਿਸੇ ਦੇ ਮੈਰਿਜ ਹੈ, ਕਿਸੇ ਦੇ ਬੱਚੇ, ਔਰ ਸਾਨੂੰ ਉਹਨਾਂ ਨੇ ਅੱਜ ਲੋਹੜੀ ਵੀ ਦਿੱਤੀ ਹੈ ਸਾਡੇ ਕਲੱਬ ਨੂੰ। ਔਰ ਬਹੁਤ ਅਸੀਂ ਖੁਸ਼ ਹਾਂ ਔਰ ਹਮੇਸ਼ਾ ਇਹੀ ਕਾਮਨਾ ਕਰਦੇ ਹਾਂ ਕਿ ਮੁੰਡਿਆਂ ਔਰ ਕੁੜੀਆਂ ਦੀਆਂ ਲੋਹੜੀਆਂ ਇਸੇ ਤਰ੍ਹਾਂ ਹੀ ਖੁਸ਼ੀਆਂ ਨਾਲ ਮਨਾਉਂਦੇ ਰਹਿਣ।
ਇਹ ਕਿੱਦਾਂ ਦਾ ਫੰਕਸ਼ਨ ਰਿਹਾ ਇਹਦਾ ਡਾਂਸ?
ਫੰਕਸ਼ਨ ਬਹੁਤ ਅੱਛਾ ਸੀ, ਬਹੁਤ ਐਫਰਟਸ ਕੀਤੇ ਸੀ, ਪਰਫਾਰਮੈਂਸ ਬਹੁਤ ਅੱਛੀਆਂ ਸੀ, ਤੰਬੋਲਾ ਖੇਲਿਆ ਗਿਆ ਹੈ ਔਰ ਸਾਰੇ ਮੈਂਬਰਸ ਨੇ ਮਿਲ ਕੇ ਆਪਾਂ ਪੂਰੇ, ਮਤਲਬ ਕਿ ਜਿਨ੍ਹਾਂ ਨੇ ਲੋਹੜੀਆਂ ਮਨਾਈ ਹੈ, ਉਹਨਾਂ ਨੇ ਗਿਫਟਸ ਵੀ ਸਾਰਿਆਂ ਨੇ ਆਪਣੇ ਉਹਨਾਂ ਨੂੰ ਦਿੱਤੇ ਨੇ, ਸਾਰੇ ਮੈਂਬਰਸ ਨੂੰ ਦਿੱਤੇ ਨੇ।
ਲੋਹੜੀ ਫੰਕਸ਼ਨ ਅੱਗੇ ਵੀ ਕਰਾਉਣਾ ਚਾਹੀਦਾ ਇੱਦਾਂ?
ਬਿਲਕੁਲ ਕਰਾਉਣੇ ਚਾਹੀਦੇ, ਸਾਨੂੰ ਕਲਚਰ ਨਾਲ ਜੁੜਨਾ ਚਾਹੀਦਾ ਹੈ ਔਰ ਬੱਚਿਆਂ ਨੂੰ ਦੱਸਣਾ ਚਾਹੀਦਾ ਕਿ ਵੀ ਇਹੀ ਸਾਡਾ ਕਲਚਰ ਕਿਸ ਤਰ੍ਹਾਂ ਅਸੀਂ ਕਿਹਾ ਹੈ। ਕਹਿੰਦੇ ਨੇ ਨਾ, ਹਾਂ, ਪੀੜ੍ਹੀ ਔਰ ਪੀੜ੍ਹੀ ਅੱਗੇ ਇਹ ਚੀਜ਼ਾਂ ਵੱਧਦੀਆਂ ਰਹਿਣੀਆਂ ਚਾਹੀਦੀਆਂ ਨੇ।